ਪਿਆਰਿਓ, ਇੱਕ ਮਿੰਟ। ਕੀ ਵੇਚਦੇ ਜੇ ਖਾਲਸਾ ਜੀ? ਮੰਡੀ। ਬਾਈ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਠਾਕ ਜੀ, ਚੜ੍ਹਦੀ ਕਲਾ? ਤੁਸੀਂ ਕੀ ਵੇਚਦੇ? ਸਮਾਨ ਸਮੂਨ ਵੇਚਦੇ ਵੀ? ਤੁਹਾਨੂੰ ਤਾਂ ਮੈਂ ਕਿਹਾ ਸਮਾਨ ਜਿਹਾ ਹੈਗਾ ਸੀ ਥੋੜ੍ਹਾ ਜਿਹਾ, ਆਟਾ, ਦੋ ਬੋਰੇ ਆਟੇ ਛੱਡ ਕੇ ਆਣੇ ਸੀ।
ਕਿੱਥੇ?
ਆਹ ਗੁਰਦੁਆਰਾ ਸਾਹਿਬ, ਦਮਦਮਾ ਸਾਹਿਬ, ਉੱਤੋਂ ਦੀ ਛੱਡ ਆਓਗੇ?
ਮਹਾਰਾਜ, ਗੁਰੂ ਘਰ ਨੂੰ ਤੇ ਨਾ ਨਹੀਂ।
ਨਹੀਂ, ਇੱਧਰੋਂ ਦੀ ਚੱਲਣਾ ਵਾ, ਇੱਧਰੋਂ ਦੀ। ਮੇਰੇ ਕੋਲ ਬੁਲਟ ਹੈਗਾ ਸੀ, ਮੇਰੇ ਕੋਲ ਨਾ ਆਣੇ ਨਹੀਂ
ਅੱਛਾ, ਉਹ ਨਾ ਬਾਹਰ ਦੂਜੀ ਸੜਕ ਤੇ ਆ।
ਆਹੋ, ਉੱਤੋਂ ਦੀ ਘੁੰਮ ਕੇ ਆਏ ਨਾ। ਆਹੋ, ਮੈਂ ਤੁਹਾਨੂੰ ਪੈਸੇ ਮੈਂ ਦਊਂਗਾ।
ਉਹ ਨਹੀਂ ਕੋਈ ਗੱਲ।
ਹਾਂ, ਹਾਂ।
ਪੈਸੇ ਮਹਾਰਾਜ ਤੁਹਾਡੇ ਵੱਲ।
ਆਹ ਪੁਰਾਣਾ ਬੰਨ੍ਹਿਆ ਪਾਟਾ ਥੋੜ੍ਹਾ ਜਿਹਾ।
ਉਹ ਮਹਾਰਾਜ ਹੁਣ ਗ੍ਰਹਿਸਤੀਆਂ ਦੇ ਫਿਰ ਕਈ ਧਾਰ ਵੀ ਚੁੱਕਣਾ ਪੈਂਦਾ, ਕਈ ਕੰਮ ਕਰਨੇ ਪੈਂਦੇ।
ਅੱਛਾ।
ਹੁਣ ਚਾਹ ਦਾਲ ਫੁਲਕਾ ਦੇ ਬਣਾਉਣਾ।
ਵਾਹਿਗੁਰੂ। ਕਿੰਨੇ ਪੈਸੇ ਕਮਾ ਲਏ ਸਵੇਰ ਦੇ?
ਹਾਂਜੀ।
ਕਿੰਨੇ ਪੈਸੇ ਕਮਾ ਲਏ?
ਅਸੀਂ ਪਿੰਡੋਂ ਆਉਂਦੇ, ਚੱਬਿਓਂ ਆਏ ਆ।
ਅੱਛਾ।
ਜੋ ਤੁਹਾਡੀ ਮੌਜ ਕਰੀ ਜੋ।
ਚਲੋ।
ਰਾਤ ਨੂੰ ਦੋ ਪ੍ਰਸ਼ਾਦੇ ਬਣਾਉਣੇ ਆ।
ਹੈਂ?
ਪ੍ਰਸ਼ਾਦੇ ਬਣਾਉਣੇ ਆ, ਕੁੜੀ ਮਾੜੀ ਚੰਗੀ। ਹਾਂ, ਚਲੋ।
ਚਲੋ ਚੱਲੀਏ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹਾਂ, ਇੱਥੇ ਖਲਾ ਦਿਓ, ਆ ਜਾਓ। ਚਾਹ ਪੀਏ, ਆ ਜਾਓ। ਇਹ ਦੁਕਾਨ ਆਪਣੀ ਆ, ਚਾਹ ਪੀਣੀ, ਆ ਜਾਓ। ਚਾਹ ਪਿਲਾਓਗੇ? ਵਾਹਿ ਖਾਲਸਾ, ਵਾਹਿ ਫਤਿਹ ਜੀ। ਹੋਰ ਵੀਰ ਜੀ ਕਿੱਦਾਂ? ਕਿ ਚਾਹ ਪਿਲਾਓਗੇ? ਆ ਜਾਓ ਪਿਆਰਿਓ। ਤੇ ਸਿੰਘ ਸਾਹਿਬ, ਪਹਿਲੇ ਨਾ ਇਹਨਾਂ ਦੇ ਵਾਸਤੇ ਸਵੈਟਰ ਦਿਓ ਇੱਕ, ਭਾਜੀ ਹੁਣਾਂ ਵਾਸਤੇ। ਹਾਂ ਬਾਬਾ ਜੀ, ਗੱਲ ਏਦਾਂ ਵਾ
ਕਿ ਭੁਜੰਗੀ ਨੇ ਪਾ ਕੇ ਦਿੱਤੀ ਆ, ਸਾਰਾ ਭੁਜੰਗੀ ਆ।
ਅੱਛਾ, ਕਿਸੇ ਨੇ ਮਤਲਬ ਦਿੱਤੀ ਆ, ਹਨਾ? ਕੋਈ ਨਹੀਂ, ਆਹ ਫੜੋ ਤੁਸੀਂ, ਆਹ ਫੜੋ ਦਸਤਾਰ ਸੋਹਣੀ, ਠੀਕ ਆ ਜੀ। ਤੇ ਐਕਚੁਅਲੀ ਮੈਂ ਨਾ ਜਦੋਂ ਪਿੱਛੋਂ ਆਂਦਾ ਸੀ ਨਾ, ਮੈਂ ਜਦੋਂ ਤੁਹਾਨੂੰ ਦੇਖਿਆ ਤੇ ਮੈਂ ਕਿਹਾ ਦਸਤਾਰ ਲੱਗਦਾ ਚਾਹੀਦੀ ਆ।
ਉਹ ਮਹਾਰਾਜ, ਤੁਹਾਡਾ ਬੜਾ ਕੋਈ ਜੋ ਮਾੜਾ ਚੰਗਾ ਸਿਰ ਸਰੀਰ ਢੱਕਿਆ।
ਨਹੀਂ, ਨਹੀਂ। ਤੇ ਨਹੀਂ, ਸਿਰ ਤੇ
ਆਪਣੀ ਮਿਹਨਤ ਕਮਾਈ ਕਰਕੇ, ਰਲ ਮਿਲ ਕੇ ਤੇ ਰਾਤ ਨੂੰ ਆਪਣਾ ਪ੍ਰਸ਼ਾਦਾ ਕਮਾ ਕੇ ਲੱਭ ਕੇ ਮਹਾਰਾਜ ਦਾ, ਬਾਬੇ ਨਾਨਕ ਦਾ ਨਾਮ ਲੈ ਕੇ, ਹਾਂ, ਤੇ ਸਾਨੂੰ ਦਾਨ ਆ ਉਹਦੀ ਮਿਹਨਤ ਕਮਾਈ।
ਵਾਹਿਗੁਰੂ, ਵਾਹਿਗੁਰੂ।
ਜਿੰਨਾ ਦੇ ਚੱਲਦੇ ਫਿਰਦੇ ਆ, ਓਨਾ ਚਿਰ ਆਪਾਂ ਫਿਰ।
ਨਹੀਂ, ਐਕਚੁਅਲੀ ਨਹੀਂ ਹੁੰਦਾ ਕੀ ਹੈ ਸਿੰਘ ਸਾਹਿਬ, ਕਿ ਜੇ ਗੁਰੂ ਸਾਹਿਬ ਨੇ ਦਿੱਤਾ ਹੈ ਨਾ, ਤੇ ਗੁਰਸਿੱਖਾਂ ਦੇ ਵਿੱਚ ਦੇਣਾ ਬਣਦਾ। ਪਹਿਲੇ ਆਪਣੇ ਭਰਾਵਾਂ ਨੂੰ ਦੇਣਾ ਆਪਾਂ ਲੰਗਰ।
ਮਹਾਰਾਜ, ਕੋਈ ਰੂਹਾਂ ਮਿਲ ਗਈਆਂ ਪੁਰਾਣੀਆਂ।
<laughs> ਨਹੀਂ, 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 ਨਹੀਂ। ਮੈਂ ਹੁਣ ਚੱਲਿਆ ਸੀ, ਮੈਂ ਐਕਚੁਅਲੀ ਸਾਡੇ ਕੋਲ ਨਾ ਬੁਲਟ ਹੈਗਾ, ਅਸੀਂ ਬੁਲਟ ਤੇ ਜਾ ਰਹੇ ਸੀ, ਤੁਹਾਨੂੰ ਦੇਖ ਕੇ ਆਪਾਂ ਬ੍ਰੇਕ ਮਾਰ ਲਈ। ਹੋਰ ਕੁਛ ਵੀ ਨਹੀਂ, ਤੁਹਾਡਾ ਦਾੜ੍ਹਾ ਪ੍ਰਕਾਸ਼ ਵੇਖ ਕੇ, ਤੁਹਾਡੀ ਦਸਤਾਰ ਦੇਖ ਕੇ।
ਟਾਹਲਾ ਸਾਹਿਬ ਪਾਪਾ, ਇਹ ਸਾਡਾ ਪਿੰਡ ਆ।
ਅੱਛਾ।
ਮਹਾਰਾਜ, ਅਸੀਂ ਆਵੇ ਗੁਰੂ ਦਾ ਭੇਖ ਭਗਵਾਨ। ਮਹਾਰਾਜ, ਬਸ।
ਚਲੋ ਕੋਈ ਨਾ ਪਿਆਰਿਓ।
ਹਾਂ, ਠੀਕ ਆ।
ਨਹੀਂ, ਨਹੀਂ ਸਿੰਘ ਸਾਹਿਬ, ਇਹ ਸੋਹਣੀ ਦਸਤਾਰ ਤੁਸੀਂ ਬੰਨ੍ਹਿਓ, ਠੀਕ ਹੈ? ਤੇ ਤੁਹਾਨੂੰ ਸਵੈਟਰ, ਹਾਂਜੀ ਬਾਬਾ ਜੀ, ਸਵੈਟਰ ਦਿਓ ਪਹਿਲੇ ਇਹਨਾਂ ਨੂੰ। ਸਵੈਟਰ ਪਾਉਣ ਵੇਲੇ ਤੋਂ ਦੀ ਹੈ, ਵਧੀਆ ਦਿਓ। ਨਹੀਂ ਬਾਬਾ ਜੀ, ਆਪ ਇੱਧਰ ਵੇਖੋ, ਆਹ ਵੇਖੋ, ਵੇਖੋ ਤੁਸੀਂ ਜਰਾ, ਜਿਹੜਾ ਪਸੰਦ ਆਂਦਾ ਬਾਬਾ ਜੀ, ਦੇਖੋ।
ਲਓ ਜੀ, ਲੈਣਾ ਆਪਣੇ ਵਾਸਤੇ ਆ, ਆਪਣੇ ਵਾਸਤੇ, ਸਮਝੇ ਨਾ, ਆਪਣੇ ਵਾਸਤੇ ਮਤਲਬ ਆਪਣੇ ਵਾਸਤੇ। ਹਾਂ, ਚਲੋ, ਵੇਖੋ ਹੁਣ ਜੀ।
ਸਾਡੇ ਵਾਸਤੇ ਰੱਬ ਆ।
ਹਾਂ, ਵੇਖੋ। ਦੱਸੋ ਪਿਆਰਿਓ।
ਮਹਾਰਾਜ, ਜੋ ਤੁਸੀਂ
ਨਹੀਂ, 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 ਅੱਜ ਤੁਸੀਂ ਦੱਸੋ, ਦੱਸੋ ਪਿਆਰਿਓ। ਹਨਾ? ਆਹ ਫੜੋ, ਕੋਈ ਪਾਓ। ਹੈਂ? ਧੰਨ ਗੁਰੂ ਰਾਮਦਾਸ।
ਇੱਥੇ ਜੱਗ ਮੇਲਾ ਵੇਖ ਜਾਣਾ।
<laughs> ਨਹੀਂ, ਨਹੀਂ, ਕੋਈ ਨਹੀਂ, ਪਾਓ ਤੁਸੀਂ, ਕੋਈ ਨਹੀਂ। ਜੱਗ ਮੇਲਾ ਵੀ ਅਸੀਂ ਸੋਹਣੇ ਕੱਪੜੇ ਪਾ ਕੇ ਵੇਖ ਕੇ ਜਾਵਾਂਗੇ ਨਾ, ਐਵੇਂ ਥੋੜ੍ਹਾ ਜਾਵਾਂਗੇ। <laughs> ਪਾਓ, ਪਾਓ, ਕੋਈ ਨਹੀਂ, ਪਾਓ ਤੁਸੀਂ।
ਮੁਸਾਫਰੀ ਕੱਟਣ ਆਏ ਬਾਪਾ।
<laughs> ਧੰਨ ਗੁਰੂ ਰਾਮਦਾਸ ਜੀ। ਧੰਨ ਗੁਰੂ ਰਾਮਦਾਸ ਜੀ। ਆ ਪਜਾਮਾ ਦਿਓ, ਗਰਮ ਗਰਮ ਜਿਹੜਾ ਹੁੰਦਾ ਪਜਾਮਾ, ਗਰਮ ਪਜਾਮਾ ਜਾਣੀ ਹੈ ਨਾ। ਚੜ੍ਹਦੀ ਕਲਾ ਪਿਆਰਿਓ। ਵਾਹ ਜੀ ਵਾਹ, ਮੈਂ ਕਹਿੰਦਾ ਜੀ ਪਛਾਣੇ ਨਹੀਂ ਜਾਂਦੇ ਸਿੰਘ ਸਾਹਿਬ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿਆ ਬਾਤ ਹੈ ਸਿੰਘ ਸਾਹਿਬ, ਚੜ੍ਹਦੀ ਕਲਾ। ਮੈਂ ਕਹਿੰਦਾ ਸਰੂਪ ਹੀ ਵੱਖਰਾ ਹੋ ਗਿਆ ਤੇ ਨਾ ਘਰੇ।
ਨਾ, ਚੜ੍ਹਦੀ ਕਲਾ ਰਹੂਗੀ।
ਹੈਂ? ਆਜੋ, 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 ਇੱਧਰ ਆਓ, ਅੱਗੇ ਆਓ। ਆ ਵੇਖੋ, ਇੱਧਰ ਦੇਖੋ। ਵੇਖੋ ਯਾਰ ਤੁਸੀਂ। ਚਲੋ ਬੈਠੋ। ਬਾਬਾ, ਬੈਠੋ, ਬੈਠੋ, ਤੁਹਾਨੂੰ ਚਾਹ ਪਿਲਾਈਏ।
ਗਰੀਬਾਂ ਘਰ ਆਏ ਆ।
ਨਹੀਂ, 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 ਨਹੀਂ।
ਉਹ ਆਪਣੀ ਰੋਟੀ ਕਮਾ ਕੇ ਖਾਈ ਆ।
ਨਹੀਂ, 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 ਪਿਆਰਿਓ।
ਜਿਹੜਾ ਤੁਸੀਂ ਨਾ ਸਾਡੇ ਵਾਸਤੇ ਬਾਬਾ ਨਾਨਕ
ਆਹ ਫੜੋ, ਇੱਕ ਗੁਰਸਿੱਖ ਦਾ ਫਰਜ਼ ਆ। ਗੁਰਸਿੱਖ ਦਾ ਫਰਜ਼ ਹੈ ਕਿ ਗੁਰਸਿੱਖ ਦੀ ਬਾਂਹ ਫੜਨੀ। ਆਪਣਾ ਗੁਰਸਿੱਖਾ, ਤੇਰੇ ਕੋਲ ਪੈਸਾ ਹੈਗਾ ਹੈ ਨਾ, ਤੇ ਤੂੰ ਆਪਣੇ ਛੋਟੇ ਭਰਾ ਦੀ ਬਾਂਹ ਫੜਨੀ ਹੈ।
ਰਲ ਮਿਲ ਕੇ ਬਾਬਾ ਜੀ ਸਾਰੇ ਕੋਠਾ ਕੁਲੀ ਪਾਉਣਾ, ਹਾਂ। ਕਿਸੇ ਦਾ ਮਕਾਨ ਪਾਉਣਾ, ਕਿਸੇ ਦਾ ਜੀਅ ਜੰਤੂ ਵਿੱਚ ਵਾੜਨਾ, ਬਿਲਕੁਲ। ਕਿਸੇ ਦਾ ਵਿਆਹ ਸ਼ਾਦੀ ਕਰਨਾ, ਧੀ ਭੈਣ ਦਾ ਕਾਰਜ ਕਰਨਾ, ਬਿਲਕੁਲ। ਆਂਢ ਗੁਆਂਢ ਨਾਲ ਵਰਤਣਾ, ਆਪਾਂ ਮੁੱਠ ਮੁੱਠ ਪਾਈਏ ਤੇ
ਕੰਮ ਹੋ ਜਾਂਦੇ, ਕਾਰਜ ਰਾਸ ਹੋ ਜਾਂਦੇ। ਗੱਲ ਤੇ ਇਹ ਨਾ ਕਿ ਉਹ ਸਬਰ ਗੁਰੂ ਰਾਮਦਾਸ ਪਾਤਸ਼ਾਹ ਦਿੰਦਾ ਹੈ, ਉਹ ਹਰੇਕ ਕਿਸੇ ਨੂੰ ਨਹੀਂ ਦਿੰਦਾ ਹੈਗਾ। ਆਹੋ। ਉਹ ਸਬਰ, ਉਹ ਦਾਨ ਦੇਣ ਦੀ ਸ਼ਮਤਾ ਮਹਾਰਾਜ ਕਿਸੇ ਕਿਸੇ ਨੂੰ ਦਿੰਦਾ ਹੈ, ਸਿੰਘ ਸਾਹਿਬ। ਲਓ ਪਿਆਰਿਓ, ਚਾਹ ਫੜੋ ਪਹਿਲੇ ਤੁਸੀਂ। ਚਾਹ ਫੜੋ, ਚਾਹ ਪੀਓ ਤੇ ਫਿਰ ਸਮਾਨ ਲੈ ਕੇ ਤੁਸੀਂ ਜਾਓ, ਠੀਕ ਹੈ ਜੀ? ਚਲੋ। ਆਂਦੇ ਆ।
ਹਾਂ, ਸਿੱਖ ਜਾਣ, ਚੰਗਾ ਬਾਬਾ ਜੀ।
ਚਲੋ ਬਾਈ, ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰੂ ਭਲਾ ਕਰੇ। ਚੰਗਾ ਕੰਮ ਜੀ।
ਚਲੋ ਠੀਕ ਹੈ ਪਿਆਰਿਓ।
ਬਾਬਾ ਬੰਦਾ।
ਓਕੇ ਜੀ। ਆ ਵੇਖਿਓ ਮਾੜਾ ਜਿਹਾ ਇੱਧਰ। ਚਲੋ ਠੀਕ ਆ, ਠੀਕ ਆ ਪਿਆਰਿਓ। ਸੋ ਬਹੁਤ ਸੋਹਣਾ ਹੋ ਗਿਆ ਜੀ, ਵਾਹਿਗੁਰੂ। ਸੋ ਬਾਪੂ ਜੀ ਦੀ ਪੱਗ ਜਿਹੜੀ ਸੀ, ਦਸਤਾਰ ਸੀ, ਦਮਾਲਾ, ਉਹ ਪਿੱਛੋਂ ਪਾਟਾ ਹੋਇਆ ਸੀ ਤੇ ਇੱਕ ਦਸਤਾਰ ਤੇ ਕੱਪੜੇ ਬਾਪੂ ਜੀ ਨੂੰ ਪਵਾ ਤੇ, ਕਿਉਂਕਿ ਸਵੈਟਰ ਵੀ ਇਹਨਾਂ ਨੇ ਨਹੀਂ ਸੀ ਪਾਇਆ ਹੋਇਆ, ਗਰਮ ਪਜਾਮਾ ਲੈ ਤਾ। ਸੋ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਕਿਰਪਾ ਹੋਈ ਹੈ ਜੀ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਮਿਹਰ ਕੀਤੀ ਹੈ। ਸਵਾਸ ਸਵਾਸ ਗੁਰੂ ਰਾਮਦਾਸ।